ਸਤਿ ਸ੍ਰੀ ਅਕਾਲ ਦੋਸਤੋ, ਇਸ ਸਮੇਂ ਖੜ੍ਹੇ ਹਾਂ ਕੁਰਾਲੀ ਦੇ ਖੇਡ ਗਰਾਊਂਡ ਦੇ ਵਿੱਚ ਤੇ ਇੱਕ ਪੰਜਾਬੀ ਦੀ ਕਹਾਵਤ ਜ਼ਰੂਰ ਕਿਤੇ ਨਾ ਕਿਤੇ ਸੁਣੀ ਹੋਣੀ ਹੈ। ਕੀ ਕਹਾਵਤ ਹੈ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ। ਕਹਾਵਤ ਇਸ ਗਰਾਊਂਡ ਦੇ ਨਾਲ ਸੰਬੰਧਿਤ ਹੈ, ਇਸ ਗਰਾਊਂਡ ਦੇ ਖਿਡਾਰੀ ਦੇ ਨਾਲ, ਇਸ ਗਰਾਊਂਡ ਦੇ ਕੋਚ ਦੇ ਨਾਲ ਸੰਬੰਧਿਤ ਖਬਰ ਆ ਜਿਹੜੀ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੁਰਾਲੀ ਦੇ ਇਸ ਗਰਾਊਂਡ ਤੋਂ ਉੱਠ ਕੇ, ਪਹਿਲਾਂ ਮੈਂ ਕਹਾਂਗਾ ਇਹ ਗਰਾਊਂਡ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿਓ, ਜਿੱਥੇ ਰੋਜ਼ਾਨਾ ਬੱਚੇ ਫੁੱਟਬਾਲ ਦੀ ਟ੍ਰੇਨਿੰਗ ਕਰਦੇ ਨੇ। ਇਸੇ ਗਰਾਊਂਡ ਦੇ ਵਿੱਚੋਂ ਉੱਠ ਕੇ ਕਦੇ ਫੁੱਟਬਾਲ ਖੇਡੀ, ਉਸ ਤੋਂ ਬਾਅਦ ਵੱਡੇ ਵੱਡੇ ਪੰਜਾਬ ਲੈਵਲ ਦੇ ਨਹੀਂ, ਇੰਡੀਆ ਲੈਵਲ ਦੇ ਕਈ ਲਾਇਸੈਂਸ ਜਿਹੜੇ D, C, A, B ਤਰ੍ਹਾਂ ਦੇ ਕੁਝ ਲਾਇਸੈਂਸ ਫੁੱਟਬਾਲ ਖੇਡਦੇ ਹੁੰਦੇ ਨੇ, ਉਹ ਲਾਇਸੈਂਸ ਕੀਤੇ ਤੇ ਉਸ ਤੋਂ ਬਾਅਦ ਵੱਡਾ ਨਾਮ ਉਦੋਂ ਹੋਇਆ ਜਦੋਂ ਇੰਡੀਅਨ ਅੰਡਰ 16 ਲੜਕੀਆਂ ਦੀ ਟੀਮ ਦੇ ਵਿੱਚ ਬਤੌਰ ਕੋਚ ਸੇਵਾ ਕਰਨ ਦਾ ਮੌਕਾ ਮਿਲਿਆ। ਗੱਲ ਕਰਨ ਜਾ ਰਹੇ ਹਾਂ ਜਸਮੀਤ ਸਿੰਘ ਮਿੰਟੂ ਦੀ। ਇਸੇ ਗਰਾਊਂਡ ਦੇ ਵਿੱਚ ਕਦੇ ਖੇਡੇ, ਕਦੇ ਖਿਡਾਇਆ ਤੇ ਕਦੇ ਵੱਖ-ਵੱਖ ਤਰ੍ਹਾਂ ਦੇ ਕੋਰਸ ਲਗਾਏ ਤੇ ਉਦੋਂ ਹੋਰ ਬਲ ਮਿਲਿਆ ਜਦੋਂ ਵੱਡਾ ਮਾਣ ਸਤਿਕਾਰ ਫੁੱਟਬਾਲ ਖੇਡ ਦੁਆਰਾ ਦਿੱਤਾ ਗਿਆ ਤੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਦੂਸਰਾ ਪੱਖ ਆਪਾਂ ਦੇਖੀਏ ਕਿ ਜਦੋਂ ਕਿਸੇ ਖਿੱਤੇ ਦਾ, ਕਿਸੇ ਕਸਬੇ ਦਾ ਨਾਮ ਖਿਡਾਰੀ ਪੂਰੀ ਦੇਸ਼ ਦੁਨੀਆ ਦੇ ਵਿੱਚ ਲੈ ਕੇ ਜਾਂਦੇ ਹਨ ਤਾਂ ਬੜਾ ਮਾਣ ਉਸ ਖਿੱਤੇ ਨੂੰ ਹੁੰਦਾ ਹੈ। ਲੇਕਿਨ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ, ਇਸ ਜਗ੍ਹਾ ਦੇ ਉੱਤੇ ਉਹ ਗੱਲ ਪੂਰੀ ਸਾਬਤ ਨਜ਼ਰ ਹੁੰਦੀ ਆ ਰਹੀ ਹੈ, ਕਿਉਂਕਿ ਬੇਸ਼ੱਕ ਦੀ ਵੱਡੀਆਂ ਪੰਜਾਬ ਲੈਵਲ ਦੀਆਂ ਫੈਡਰੇਸ਼ਨਾਂ, ਜਿਸ ਦੇ ਵਿੱਚ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਦੂਸਰੇ ਪਾਸੇ ਨੈਸ਼ਨਲ ਲੈਵਲ ਦੀ ਇੱਕ ਫੈਡਰੇਸ਼ਨ ਹੈ ਸਿੱਖ ਗੇਮਸ ਫੈਡਰੇਸ਼ਨ ਆਫ ਇੰਡੀਆ, ਜਿਸ ਦੇ ਪ੍ਰਧਾਨ ਸਤਨਾਮ ਸਿੰਘ ਨੇ, ਉਹਨਾਂ ਦੁਆਰਾ ਪਿਛਲੇ ਦਿਨੀ ਕੋਚ ਜਸਮੀਤ ਸਿੰਘ ਮਿੰਟੂ ਨੂੰ ਦਿੱਲੀ ਵਰਗੇ ਏਰੀਏ ਤੋਂ ਆ ਕੇ ਚੰਡੀਗੜ੍ਹ ਵਿਖੇ ਇੱਕ ਹੋਟਲ ਦੇ ਵਿੱਚ ਸਾਦੇ ਪ੍ਰੋਗਰਾਮ ਦੌਰਾਨ ਸਨਮਾਨਿਤ ਕੀਤਾ ਗਿਆ ਹੈ ਤੇ ਉਹਨਾਂ ਕਿਹਾ ਕਿ ਉਹਨਾਂ ਦੇ ਲਈ ਵੱਡੀ ਮਾਣ ਦੀ ਗੱਲ ਹੈ ਕਿ ਇੱਕ ਸਿੱਖ ਨੌਜਵਾਨ ਨੂੰ ਦੇਸ਼ ਦੀ ਫੁੱਟਬਾਲ ਦੀ ਟੀਮ ਦਾ ਕੋਚ ਬਣਨ ਦਾ ਮੌਕਾ ਮਿਲਿਆ ਹੈ। ਤੇ ਦੂਸਰੇ ਪਾਸੇ ਗੱਲ ਕਰੀਏ ਆਪਣੇ ਲੋਕਲ ਉਹਨਾਂ ਸਮਾਜ ਸੇਵੀਆਂ ਦੀ, ਉਹਨਾਂ ਰਾਜਨੀਤਿਕ ਆਗੂਆਂ ਦੀ, ਜਿਹੜੇ ਦਾਅਵੇ ਤਾਂ ਬਹੁਤ ਕਰਦੇ ਨੇ ਕਿ ਖੇਡ ਪ੍ਰਮੋਟਰ ਆ ਤੇ ਖੇਡਾਂ ਨੂੰ ਉਤਸ਼ਾਹਿਤ ਕਰਦੇ ਨੇ, ਲੇਕਿਨ ਜਦੋਂ ਗੱਲ ਆਉਂਦੀ ਆ ਅਜਿਹੇ ਕੋਚਾਂ ਨੂੰ, ਅਜਿਹੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੀ, ਤਾਂ ਅੱਜ ਸਾਰੇ ਚੁੱਪ ਬੈਠੇ ਨਜ਼ਰ ਆ ਰਹੇ ਨੇ ਤੇ ਅਜੇ ਤੱਕ ਕਿਸੇ ਨੇ ਵੀ ਇਸ ਨੌਜਵਾਨ ਨੂੰ ਲੋਕਲ ਲੈਵਲ ਤੇ, ਕੁਰਾਲੀ ਲੈਵਲ ਦੇ ਉੱਤੇ ਸਨਮਾਨਿਤ ਕਰਨ ਦੀ ਕੋਈ ਸੋਚੀ ਵੀ ਨਹੀਂ ਹੋਵੇਗੀ। ਪਹਿਲਾਂ ਦੇਖੋ ਇਹ ਪੂਰੀ ਸਟੋਰੀ ਤੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਕੇ ਜ਼ਰੂਰ ਦੱਸਿਓ ਕਿ ਅਜਿਹੇ ਲੋਕਾਂ ਨੂੰ ਕੀ ਵਾਕਈ ਖੇਡ ਪ੍ਰਮੋਟਰ ਹੋਣ ਦਾ ਦਾਅਵੇ ਕਰਨੇ ਚਾਹੀਦੇ ਨੇ ਜਾਂ ਫਿਰ ਅਜਿਹੇ ਨੌਜਵਾਨ ਜਿਹੜੇ ਪੂਰੇ ਦੇਸ਼ ਦੁਨੀਆ ਦੇ ਵਿੱਚ ਇਸ ਸ਼ਹਿਰ ਦਾ ਨਾਮ ਚਮਕਾ ਰਹੇ ਨੇ, ਤਾਂ ਉਹਨਾਂ ਦੇ ਲਈ ਵੀ ਕੁਝ ਸੋਚਣਾ ਚਾਹੀਦਾ ਹੈ ਜਾਂ ਨਹੀਂ।
ਸਰ, ਅੱਜ ਜਸਮੀਤ ਸਿੰਘ ਮਿੰਟੂ ਜੀ ਨੂੰ ਸਨਮਾਨਿਤ ਕੀਤਾ ਤੁਸੀਂ ਇੱਥੇ, ਕੀ ਰੀਜ਼ਨ ਕੀ ਹੈ?
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਤਨਾਮ ਸਿੰਘ, ਸਿੱਖ ਗੇਮਸ ਫੈਡਰੇਸ਼ਨ ਆਫ India general secretary. ਅੱਜ ਅਸੀਂ ਸਰਦਾਰ ਜਸਮੀਤ ਸਿੰਘ ਜੀ ਨੂੰ ਮਿਲੇ ਹਾਂ। ਬੜਾ ਮਾਣ ਵਾਲੀ ਗੱਲ ਹੈ ਕਿ ਉਹ ਇੰਡੀਅਨ ਟੀਮ ਨੂੰ ਰਿਪਰੈਜ਼ੈਂਟ ਕਰਦੇ ਨੇ। ਜੀ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਿੱਖ ਗੇਮਸ ਫੈਡਰੇਸ਼ਨ ਆਫ ਇੰਡੀਆ ਨਾਲ ਮਿਲ ਕੇ ਕੋਈ ਆਉਣ ਵਾਲੇ ਟਾਈਮ ਦੇ ਅੰਦਰ ਨੈਸ਼ਨਲ ਸਿੱਖ ਗੇਮਸ ਕਰਾਈਆਂ ਜਾਣ। ਜੀ। ਇਸ ਤਰੀਕੇ ਨਾਲ ਹਰ ਗੇਮ, ਮਲਟੀ ਗੇਮਸ ਹੈਗੇ ਨੇ, ਸਾਡੇ ਕੋਲ ਫੁੱਟਬਾਲ ਗੇਮਸ ਨਹੀਂ ਸੀਗੀ ਤੇ ਅਸੀਂ ਵੀਰ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਸਾਡੇ ਨਾਲ ਮਿਲ ਕੇ ਨੈਸ਼ਨਲ ਸਿੱਖ ਗੇਮਸ ਕਰਾਏ ਜਾਣ।
ਜੀ। ਕਾਫੀ ਜ਼ਿਆਦਾ ਪਾਰਟੀਸਪੇਸ਼ਨ ਤੁਹਾਡੀ ਗੇਮ ਦੇ ਵਿੱਚ ਜਦੋਂ ਨੈਸ਼ਨਲ ਲੈਵਲ ਤੇ ਦੇਖਦੇ ਹਾਂ ਤਾਂ ਬੱਚਿਆਂ ਦੀ ਦੇਖਣ ਨੂੰ ਮਿਲਦੀ ਹੈ। ਲੱਗਦਾ ਵੀ ਫੁੱਟਬਾਲ ਦੇ ਨਾਲ ਗਿਣਤੀ ਹੋਰ ਜ਼ਿਆਦਾ ਵੱਧ ਸਕਦੀ ਹੈ ਬਹੁਤ ਜ਼ਿਆਦਾ?
ਬਿਲਕੁਲ, ਬਿਲਕੁਲ ਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਫੁੱਟਬਾਲ ਦੇ ਅੰਦਰ ਕਿਉਂਕਿ ਟੀਮਾਂ ਟੀਮ ਗੇਮਸ ਨੇ ਤੇ ਉਹਦੇ ਅੰਦਰ ਬੱਚੇ ਵੀ ਕਾਫੀ ਆਉਣਗੇ ਤੇ ਨੈਸ਼ਨਲ ਲੈਵਲ ਦੇ ਉੱਤੇ ਅਗਰ ਗੇਮਸ ਹੋਣਗੀਆਂ ਤੇ ਮੈਨੂੰ ਲੱਗਦਾ ਕਿ ਕਾਫੀ ਪਾਰਟੀਸਪੇਟ ਬੱਚਾ ਆਏਗਾ।
ਕਈ ਜਗ੍ਹਾ ਤੇ ਦੇਖਿਆ ਗਿਆ ਹੈ ਕਿ ਫੁੱਟਬਾਲ ਨੂੰ ਉਹ ਮਾਨ ਸਨਮਾਨ ਨਹੀਂ ਮਿਲਦਾ ਜਿਹੜਾ ਕਿ ਬਾਕੀ ਗੇਮਾਂ ਦੇ ਮੁਕਾਬਲੇ ਦਿੱਤਾ ਜਾਂਦਾ ਹੈ, ਤੇ ਹੁਣ ਉਸ ਲੈਵਲ ਤੇ ਜੇਕਰ ਇਸ ਤਰ੍ਹਾਂ ਐਸੋਸੀਏਸ਼ਨਾਂ ਤੁਹਾਡੇ ਵਰਗੀਆਂ ਹੋਰ ਚੱਕਣਗੀਆਂ ਤਾਂ ਉਸ ਲੈਵਲ ਤੇ, ਵਰਲਡ ਲੈਵਲ ਦੇ ਉੱਤੇ ਫੁੱਟਬਾਲ ਦਾ ਨਾਮ ਹੋਰ ਜ਼ਿਆਦਾ ਚਮਕਿਆ ਸਕਦਾ।
ਬਿਲਕੁਲ ਜੀ, ਅਸੀਂ ਜੋ ਵੀ ਆਪਣੀ ਤਰਫ ਤੋਂ, ਫੈਡਰੇਸ਼ਨ ਦੀ ਤਰਫ ਤੋਂ ਹੋਏਗਾ, ਅਸੀਂ ਬੱਚਿਆਂ ਨੂੰ ਸਪੋਰਟ ਕਰਾਂਗੇ ਔਰ ਵੀਰ ਜੀ ਦੇ ਨਾਲ ਮਿਲ ਕੇ ਅਸੀਂ ਜੋ ਵੀ, ਜਸਮੀਤ ਵੀਰ ਜੀ ਨਾਲ ਮਿਲ ਕੇ ਅਸੀਂ ਜੋ ਜਿੱਥੋਂ ਤੱਕ ਅਸੀਂ ਜੋ ਲੈਵਲ ਮਿਲਣਾ ਚਾਹੀਦਾ ਫੁੱਟਬਾਲ ਨੂੰ, ਉੱਥੇ ਤੱਕ ਅਸੀਂ ਪਹੁੰਚਾਵਾਂਗੇ।
ਕਿਸ ਤਰ੍ਹਾਂ ਦੇ ਬੈਨੀਫਿਟਸ ਨੇ ਜਿਹੜੇ ਤੁਹਾਡੇ ਨਾਲ ਜੁੜ ਕੇ ਬੱਚੇ ਨੂੰ ਮਿਲਦੇ ਨੇ ਜੀ?
ਬੈਨੀਫਿਟਸ ਇਹ ਅਸੀਂ ਜਿਸ ਤਰ੍ਹਾਂ ਟੀਮਾਂ ਅਸੀਂ ਬਾਹਰ ਵੀ ਭੇਜ ਸਕਦੇ ਹਾਂ ਸਾਡੇ ਨਾਲ ਆਲ ਓਵਰ। ਮੇਨ ਮਕਸਦ ਸਾਡਾ ਹੈਗਾ ਵਰਲਡ ਸਿੱਖ ਗੇਮਸ ਦਾ ਵੀ ਸਾਡਾ ਟਾਰਗੇਟ ਹੈ 2030 ਦੇ ਅੰਦਰ ਕਰਾਉਣ ਦਾ। ਜੀ। ਤੇ ਉਹਦੇ ਨਾਲ ਬੱਚੇ ਜਿਹੜੇ ਵੀ ਪਾਰਟੀਸਪੇਟ ਕਰਨਗੇ, ਉਹਨਾਂ ਨੂੰ ਬੈਨੀਫਿਟ ਹੋਏਗਾ। ਨੈਸ਼ਨਲ ਖੇਡਣ ਲਈ ਬਾਹਰ ਜਾ ਸਕਦੇ ਨੇ ਬੱਚੇ, ਕਾਫੀ ਬੈਨੀਫਿਟ ਮਿਲਣਗੇ ਬੱਚਿਆਂ ਨੂੰ।
ਕੀ ਕਹਿਣਾ ਚਾਹੋਗੇ ਸਰ ਇਹਨਾਂ ਦੇ ਫਿਊਚਰ ਬਾਰੇ ਜਾਂ ਆਪਣੀ ਪਲਾਨਿੰਗ ਦੇ ਲਈ ਜੀ?
ਫਿਊਚਰ ਬਾਰੇ ਇਹੋ ਕਿ ਬੱਚਿਆਂ ਦਾ ਭਵਿੱਖ ਅੱਛਾ ਹੋਣਾ ਚਾਹੀਦਾ। ਬੱਚਾ ਜੇਕਰ ਸਪੋਰਟਸ ਦੇ ਅੰਦਰ ਖੇਡੇਗਾ, ਫਿਟਨੈਸ ਦੇ ਬਿਹਾਫ ਤੇ ਵੀ ਅੱਛਾ ਰਹੇਗਾ ਬੱਚਾ। ਜੀ। ਔਰ ਸਪੋਰਟਸ ਦੇ ਨਾਲ ਮਿਲ ਕੇ ਅਸੀਂ ਵੀ ਚਾਹਾਂਗੇ ਕਿ ਬੱਚੇ ਸਪੋਰਟਸ ਦੇ ਵਿੱਚ ਆਉਣ ਜਿੰਨੇ ਜ਼ਿਆਦਾ ਤੋਂ ਜ਼ਿਆਦਾ। ਸਿੱਖ ਬੱਚੇ ਵੀ, ਅਸੀਂ ਅਪੀਲ ਕਰਦੇ ਹਾਂ ਪੇਰੈਂਟਸ ਨੂੰ ਕਿ ਸਿੱਖ ਬੱਚੇ ਵੀ ਫੁੱਟਬਾਲ ਦੀ ਟੀਮਾਂ ਦੇ ਵਿੱਚ ਆਉਣ। ਕਿਉਂਕਿ ਦੇਖਣ ਚ ਆਉਂਦਾ ਹੈ ਕਿ ਸਿੱਖ ਬੱਚਾ ਬਹੁਤ ਘੱਟ ਹੈਗਾ ਹੈ। ਜੀ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਅਪੀਲ ਕਰਦੇ ਹਾਂ ਕਿ ਸਿੱਖ ਬੱਚੇ ਵੀ ਸਪੋਰਟਸ ਦੇ ਵਿੱਚ ਆਉਣ।
ਬਹੁਤ ਅਰਸੇ ਬਾਅਦ ਸਰ ਇੱਕ ਸਿੱਖ ਚਿਹਰੇ ਨੂੰ ਆਪਾਂ ਇੰਡੀਆ ਦੀ ਟੀਮ ਦੇ ਵਿੱਚ ਐਜ਼ ਅ ਕੋਚ ਦੇਖਣ ਨੂੰ ਮਿਲ ਰਿਹਾ ਹੈ। ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ?
ਅਸੀਂ ਮਾਣ ਵਾਲੀ ਗੱਲ ਮਹਿਸੂਸ ਕਰਦੇ ਹਾਂ ਕਿ ਜੀ ਜਿਸ ਤਰੀਕੇ ਨਾਲ ਸਿੱਖ ਆਪਣਾ ਫੁੱਟਬਾਲ ਟੀਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਆਉਣ ਵਾਲੇ ਟਾਈਮ 'ਚ ਵੀ ਇਹਨਾਂ 'ਚੋਂ ਜਿਹੜੇ ਬੱਚੇ ਸਿੱਖ ਕੇ ਜਾਣ, ਉਹ ਵੀ ਆ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਨ, ਸਿੱਖ ਬੱਚੇ, ਸਿੱਖ ਚਿਹਰੇ ਰਿਪਰੈਜ਼ੈਂਟ ਕਰਨ।
Thank you sir. Sir, ਅੱਜ ਤੁਹਾਨੂੰ ਸਿੱਖ ਗੇਮਜ਼ ਫੈਡਰੇਸ਼ਨ ਆਫ ਇੰਡੀਆ ਵੱਲੋਂ ਸਨਮਾਨਿਤ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਧੰਨਵਾਦ ਕਰਦਾ ਹਾਂ ਸਤਨਾਮ ਸਿੰਘ ਜੀ ਦਾ, ਜਿਹੜੇ ਕਿ ਸਿੱਖ ਗੇਮ ਫੈਡਰੇਸ਼ਨ ਇੰਡੀਆ ਦੇ ਪ੍ਰੈਜ਼ੀਡੈਂਟ ਨੇ। ਜੀ। ਬਹੁਤ ਮਾਣ ਮਹਿਸੂਸ ਹੁੰਦਾ ਜਦ ਇੱਦਾਂ ਦੀ ਸੰਸਥਾਵਾਂ ਤੁਹਾਨੂੰ, ਤੁਹਾਡੇ ਕੰਮ ਨੂੰ ਦੇਖ ਕੇ ਤੁਹਾਨੂੰ ਸਨਮਾਨਿਤ ਕਰਦੀਆਂ ਨੇ।
ਫੁੱਟਬਾਲ ਦੇ ਲਈ ਇੱਕ ਅਲੱਗ ਪਲੇਟਫਾਰਮ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਵਧੀਆ ਉਹਨਾਂ ਦਾ ਇਨੀਸ਼ੀਏਟਿਵ ਹੈ ਤੇ ਪਹਿਲਾਂ ਤਾਂ ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਕੰਮ ਬਾਰੇ ਸਾਨੂੰ ਚੁਣਿਆ ਹੈ ਤਾਂ ਕਿ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀਆਂ ਅਲੱਗ-ਅਲੱਗ ਸਟੇਟਾਂ ਦੀਆਂ ਕਮੇਟੀਆਂ ਬਣਾ ਸਕੀਏ ਤੇ ਉਹਨਾਂ ਕਮੇਟੀਆਂ ਚੋਂ ਟੀਮਾਂ ਫਿਰ ਨੈਸ਼ਨਲ ਇਵੈਂਟ ਅਸੀਂ ਕਰਵਾ ਸਕੀਏ। ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਉਹਨਾਂ ਨੇ ਸਾਨੂੰ ਇਸ ਕੰਮ ਵਾਸਤੇ ਚੁਣਿਆ।
ਜੇਕਰ ਗੱਲ ਕੱਲ੍ਹ ਨੂੰ ਅੱਗੇ ਪਹੁੰਚਦੀ ਆ ਤਾਂ ਵੱਖ-ਵੱਖ ਰਾਜਾਂ ਦੇ ਵਿੱਚ ਟੀਮਾਂ ਕਿਸ ਤਰ੍ਹਾਂ ਸਿਲੈਕਟ ਕਰੋਗੇ ਜੀ? ਕਿਉਂਕਿ ਪੂਰੇ ਯੂਨਿਟ ਬਣਾਉਣ ਦੀ ਲੋੜ ਪਏਗੀ, ਉਸ ਲਈ ਕਿੰਨੀ ਕੁ ਤਿਆਰੀ ਕਰੋਗੇ?
ਦੇਖੋ, ਤਿਆਰੀ ਸਾਡਾ ਕਿੱਤਾ ਹੀ ਫੁੱਟਬਾਲ ਹੈ ਜੀ, ਪ੍ਰੋਫੈਸ਼ਨ ਆਪਣਾ। ਜੋ ਮਿੱਤਰ ਸੱਜਣ ਨੇ, ਹਰੇਕ ਸਟੇਟ ਦੇ ਵਿੱਚ ਆਪਣੇ ਰਿਲੇਸ਼ਨ ਹਨ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਆਪਣਾ ਇੱਕ ਪਰਪਸ ਦੱਸਾਂਗੇ ਵੀ ਸਾਡਾ ਇਹ ਨੈਸ਼ਨਲ ਕਰਾਉਣ ਦਾ ਪਰਪਸ ਕੀ ਹੈ, ਠੀਕ ਹੈ ਨਾ? ਤੇ ਅਸੀਂ ਉਹ ਦੱਸ ਕੇ ਉਹਨਾਂ ਦੀਆਂ ਸਟੇਟਾਂ 'ਚ ਟੀਮਾਂ ਬਣਾਈਆਂ ਜਾਣਗੀਆਂ, ਉਹਨਾਂ ਦੀ ਕਮੇਟੀਆਂ ਬਣਾਈਆਂ ਜਾਣਗੀਆਂ ਤਾਂ ਕਿ ਉਹ ਵੱਧ ਤੋਂ ਵੱਧ ਬੱਚਿਆਂ ਨੂੰ ਪਾਰਟੀਸਪੇਟ ਕਰਾਉਣ ਫੁੱਟਬਾਲ ਦੇ ਵਿੱਚ।